ਹਾਂਜੀ, ਸਵਾਗਤ ਹੈ ਤੁਹਾਡਾ Param Ayurvedic Kitchen ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਟਮਾਟਰ ਤੇ ਮੂਲੀ ਦੀ ਚਟਨੀ। ਕਈ ਵਾਰ ਕੀ ਹੁੰਦਾ ਵੀ ਆਪਾਂ ਵਾਰ-ਵਾਰ ਸਬਜ਼ੀਆਂ ਦਾਲਾਂ ਖਾ ਕੇ ਅੱਕ ਚੁੱਕੇ ਹੁੰਦੇ ਹਾਂ। ਆਪਣਾ ਟੇਸਟ ਬਦਲਣ ਦੇ ਲਈ ਤੁਸੀਂ ਇਹ ਚਟਨੀ ਬਣਾ ਕੇ ਖਾਓ, ਬਹੁਤ ਹੀ ਵਧੀਆ, ਬਹੁਤ ਹੀ ਸਵਾਦੀ, ਡਾਈਜੈਸਟਿਵ ਸਿਸਟਮ ਨੂੰ ਠੀਕ ਕਰਨ ਵਾਲੀ, ਭੁੱਖ ਲਗਾਉਣ ਵਾਲੀ। ਜੇਕਰ ਤੁਹਾਨੂੰ ਭੁੱਖ ਨਹੀਂ ਵੀ ਤਾਂ ਵੀ ਤੁਸੀਂ ਇਹਦੇ ਨਾਲ ਜਿੰਨੀ ਆਮ ਰੋਟੀ ਖਾਂਦੇ ਉਨੀ ਖਾ ਜਾਓਗੇ। ਇਹਦੇ ਲਈ ਆਪਾਂ ਲੈਣੇ 2 ਟਮਾਟਰ, 5-7 ਹਰੀਆਂ ਮਿਰਚਾਂ, ਨਾਲ ਲੈਣਾ ਆਪਾਂ ਇਹਦੇ 'ਚ 5 ਕੁ ਕਲਵ ਲਸਣ ਦੇ, ਧਨੀਆ ਥੋੜ੍ਹਾ ਜਿਹਾ, ਪੁਦੀਨਾ ਥੋੜ੍ਹਾ ਜਿਹਾ ਅਤੇ ਮੂਲੀ ਇੱਕ ਆਪਾਂ ਜਿਹੜੀ ਕੱਟ ਕੇ ਲੈਣੀ ਇਹਦੇ ਨਾਲ। ਚਾਹੇ ਤਾਂ ਤੁਸੀਂ ਇਹਨੂੰ ਮਿਕਸੀ ਗ੍ਰਾਈਂਡਰ 'ਚ ਬਣਾ ਲਓ ਅਤੇ ਨਹੀਂ ਤਾਂ ਤੁਸੀਂ ਇਸਨੂੰ ਕੂੰਡੇ ਸੋਟੇ ਨਾਲ ਚਟਨੀ ਬਣਾ ਸਕਦੇ ਹੋ। ਵੈਸੇ ਕੂੰਡੇ ਸੋਟੇ ਵਾਲੀ ਦਾ ਟੇਸਟ ਇਸ ਤੋਂ ਵੀ ਵੱਧ ਹੁੰਦਾ। ਜੀਰਾ ਇਹਦੇ ਵਿੱਚ ਪਾਉਣਾ ਆਪਾਂ ਨਮਕ ਟੇਸਟ ਮੁਤਾਬਕ ਅਤੇ ਅੱਧਾ ਲੈਮਨ ਇਹਦੇ ਵਿੱਚ ਚਾਹੀਦਾ ਆਪਾਂ ਨੂੰ। ਮੇਰੇ ਕੋਲ ਜਿਹੜਾ ਇਹਦੇ ਵਿੱਚ ਰੱਖਿਆ ਥੋੜ੍ਹਾ ਜਿਹਾ, ਇਹ ਪਹਿਲਾਂ ਦਾ ਕੱਟਿਆ ਸੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਟਮਾਟਰ ਹੈ ਕੱਟਿਆ ਹੋਇਆ ਦੋ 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 ਪੀਸ ਕਰਕੇ ਇੱਕ ਫਰਾਈਂਗ ਪੈਨ ਦੇ ਵਿੱਚ ਇੱਕ ਚਮਚ ਤੇਲ ਦਾ ਪਾ ਲਓ, ਚਾਹੇ ਤੁਸੀਂ ਦੇਸੀ ਘਿਓ ਦਾ ਪਾ ਲਓ। ਉਹਨੂੰ ਗਰਮ ਕਰਕੇ ਉਹਦੇ ਵਿੱਚ ਟਮਾਟਰ ਸੇਕ ਲਓ ਚੰਗੀ ਤਰ੍ਹਾਂ ਦੋਨੋਂ ਉਲਟ ਪੁਲਟ ਕਰਕੇ। ਇਹਦਾ ਛਿਲਕਾ ਉਤਾਰ ਕੇ ਫਿਰ ਇਹਦੇ ਵਿੱਚ ਤੁਸੀਂ ਨਾਲ ਹੀ ਹਰੀਆਂ ਮਿਰਚਾਂ ਪਾ ਦਿਓ, ਲਸਣ ਪਾ ਦਿਓ। ਇਹਨਾਂ ਨੂੰ ਬਹੁਤਾ ਸੇਕਣਾ ਨਹੀਂ ਅਤੇ ਟਮਾਟਰ ਚੰਗੀ ਤਰ੍ਹਾਂ ਸੇਕੇ ਜਾਣ, ਉਸ ਤੋਂ ਬਾਅਦ ਉਹਨਾਂ ਦਾ ਛਿਲਕਾ ਉਤਾਰ ਕੇ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਸਕਦੇ ਹੋ ਜਾਂ ਤੁਸੀਂ ਇਹਨੂੰ ਕੁੰਡੀ ਸੋਟੇ ਨਾਲ ਚਟਨੀ ਬਣਾ ਸਕਦੇ ਹੋ। ਟੇਸਟ ਦੇ ਮੁਤਾਬਕ ਬਹੁਤ ਹੀ ਸਵਾਦ, ਟੇਸਟ ਐਨਹੈਂਸਰ, ਭੁੱਖ ਵਧਾਉਣ ਵਾਲੀ, ਹਾਜਮੇ ਨੂੰ ਠੀਕ ਕਰਨ ਵਾਲੀ ਬਹੁਤ ਹੀ ਸਵਾਦੀ ਚਟਨੀ ਤਿਆਰ ਹੁੰਦੀ ਇਹ। ਇਹਦਾ ਟੇਸਟ ਇਸ ਤਰ੍ਹਾਂ ਜਿਵੇਂ ਸਾਗ ਪੁਰਾਣਾ ਹੋ ਜੇ, ਅਗਲੇ ਦਿਨ ਹੋਰ ਵੀ ਜ਼ਿਆਦਾ ਟੇਸਟ ਲੱਗਦਾ। ਤਾਂ ਇਹ ਚਟਨੀ ਵੀ ਇਸੇ ਤਰ੍ਹਾਂ ਹੀ ਹੈ। ਜੇਕਰ ਅੱਜ ਬਣਾਈ ਤਾਂ ਤੁਸੀਂ ਇਹਨੂੰ ਜੇਕਰ ਅਗਲੇ ਦਿਨ ਖਾਓਗੇ ਤਾਂ ਹੋਰ ਵੀ ਜ਼ਿਆਦਾ ਇਹ ਸਵਾਦੀ ਲੱਗੇਗੀ। ਧਿਆਨ ਇਹਦੇ ਵਿੱਚ ਇੰਨਾ ਕੁ ਰੱਖਣਾ ਵੀ ਇੱਕ ਤਾਂ ਇਹਨਾਂ ਨੂੰ ਜਲਣ ਨਹੀਂ ਦੇਣਾ ਟਮਾਟਰ ਨੂੰ, ਲੋ ਫਲੇਮ 'ਤੇ ਇਹਨੂੰ ਤੁਸੀਂ ਫਰਾਈ ਕਰ ਲੈਣਾ। ਫਿਰ ਇਹਨੂੰ ਤੁਸੀਂ ਆਪਣੇ ਟੇਸਟ ਮੁਤਾਬਕ ਇਹਦੇ ਵਿੱਚ ਰੈੱਡ ਚਿੱਲੀ ਪਾ ਸਕਦੇ ਹੋ, ਜੇਕਰ ਤੁਹਾਡੀ ਜਿਹੜੀ ਹਰੀ ਮਿਰਚ ਹੈ ਉਹ ਬਹੁਤੀ ਤਿੱਖੀ ਨਹੀਂ ਤਾਂ। ਫਿਰ ਇਹਨੂੰ ਬਣਾ ਕੇ ਤੁਸੀਂ ਆਪਣੀ ਰੋਟੀ ਦੇ ਨਾਲ ਖਾਓ, ਆਪਣੀ ਜਿਹੜੀ ਹੈਗੀ ਹੈ ਭੁੱਖ ਮਿਟਾਓ।